ਜਿਹੜੇ ਨਵੇਂ ਨ- ਜਥੇਦਾਰ ਨਿਯੁਕਤ ਕੀਤੇ ਗਏ ਸੀ, ਉਹਨਾਂ ਨੂੰ ਜਿਹੜੀ ਢਾਈ ਵਜੇ ਕਹਿੰਦੇ ਪੱਗ ਦਿੱਤੀ ਗਈ, ਜਦੋਂ ਮਰਜ਼ਾਦਾ ਤੋਂ ਇਹ ਗਲਤ ਹੈ।
ਸੀਨੀਅਰ ਲੀਡਰ ਹੀ ਕੋਈ ਦੱਸ ਸਕਦੇ ਆ। ਅਸੀਂ ਜ਼ਿਲ੍ਹੇ ਦੀ ਸਾਡਾ ਇਹ ਅੱਜ ਮੀਟਿੰਗ ਹੈ, ਸਾਡਾ ਜ਼ਿਲ੍ਹੇ ਲੈਵਲ ਤੇ ਅਸੀਂ ਦੱਸ ਸਕਦੇ ਹਾਂ।
ਲਗਾਤਾਰ ਗੁਰਦੁਆਰਾ ਸਾਹਿਬ ਨੂੰ ਲੈ ਕੇ ਅਕਾਲੀ ਦਲ ਦਾ ਵਿਵਾਦ ਪੈਂਦਾ ਤੇ ਅੱਜ ਜਿਹੜਾ ਪ੍ਰੋਗਰਾਮ ਫਿਰ ਗੁਰਦੁਆਰਾ ਸਾਹਿਬ 'ਚ ਹੀ ਰੱਖਿਆ, ਲੱਗਦਾ ਨਹੀਂ ਕਿਤੇ ਬਾਹਰ ਜਿਹੜਾ ਪੋਲੀਟੀਕਲ ਹੈ ਕੋਈ ਬਾਹਰ ਰੱਖਣਾ ਚਾਹੀਦਾ ਪ੍ਰੋਗਰਾਮ?
ਅ, ਸ਼ੁਰੂ ਤੋਂ ਜਿਹੜੀਆਂ ਮੀਟਿੰਗਾਂ ਇੱਥੇ ਹਾਜੀ ਰਤਨ ਸਾਹਿਬ ਹੀ ਹੋ ਰਹੀਆਂ, ਸਾਰੇ ਤੁਸੀਂ ਪੁਰਾਣੇ ਬੰਦੇ ਹੋ, ਸਾਰੇ ਤੁਹਾਨੂੰ ਪਤਾ ਹੀ ਹੈ। ਤੇ
ਅਕਾਲੀ ਦਲ ਤਾਂ ਲੱਗਦਾ ਨਹੀਂ ਸ਼ਹਿਰ 'ਚ ਦਫ਼ਤਰ ਹੋਣਾ ਚਾਹੀਦਾ ਜਾਂ ਉੱਥੇ ਜਿਹੜੀ ਕੋਈ ਪੋਲੀਟੀਕਲੀ ਹੋਣੀ ਚਾਹੀਦੀ ਹੈ?
ਜਗ੍ਹਾ ਅਕਾਲੀ ਦਲ ਦੀ ਹੈਗੀ ਆ, ਦਫ਼ਤਰ ਬਿਲਡਿੰਗ ਬਣਨੀ ਸ਼ੁਰੂ ਹੋ ਜਾਊਗੀ, ਉਸ ਤੋਂ ਬਾਅਦ ਫਿਰ ਉੱਥੇ ਹੀ ਜਿਹੜਾ ਹੈਗਾ। ਸ਼ੁਰੂ ਤੋਂ ਇੱਥੇ ਪਹਿਲਾਂ ਮਲੂਕਾ ਸਾਹਿਬ ਪ੍ਰਧਾਨ ਹੁੰਦੇ ਸੀ, ਉਦੋਂ ਵੀ ਅਸੀਂ ਛੋਟੇ ਛੋਟੇ ਹੁੰਦੇ ਇੱਥੇ ਹੀ ਮੀਟਿੰਗ ਕਰਦੇ ਰਹੇ ਹਾਂ ਜੋ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਇਕਾਈ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਦਰਅਸਲ ਪਾਰਟੀ ਦੀ ਮਜ਼ਬੂਤੀ ਤੇ ਚੜ੍ਹਦੀ ਕਲਾ ਦੇ ਲਈ ਬੈਠਕ ਰੱਖੀ ਗਈ, ਜਿੱਥੇ ਵਰਕਰ ਸਾਹਿਬਾਨ ਪਹੁੰਚੇ ਨੇ। ਦਰਅਸਲ ਇਸ ਦਰਮਿਆਨ ਜਿਹੜੇ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਲਕਾਰ ਸਿੰਘ ਬਰਾੜ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਭਰਤੀ ਮੁਹਿੰਮ ਪੂਰੀ ਹੋ ਚੁੱਕੀ ਹੈ ਤੇ ਹੁਣ ਅਗਲੀ ਵਿਉਂਤਬੰਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਵਰਕਰ ਪਹੁੰਚੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਤੇ ਚੜ੍ਹਦੀ ਕਲਾ ਦੇ ਲਈ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਵਰਕਰਾਂ ਨੇ ਹਿੱਸਾ ਲਿਆ ਤੇ ਇਸੇ ਦਰਮਿਆਨ ਹੀ ਇਹਨਾਂ ਦਾ ਇਹ ਕਹਿਣਾ ਹੈ ਕਿ ਭਰਤੀ ਮੁਹਿੰਮ ਜਿਸ ਤਰੀਕੇ ਨਾਲ ਪੂਰੀ ਹੋ ਚੁੱਕੀ ਹੈ ਤੇ ਹੁਣ ਪਾਰਟੀ ਨੂੰ ਕਿਵੇਂ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ, ਕਿਵੇਂ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਹੈ, ਤਾਂ ਇਸ ਨੂੰ ਲੈ ਕੇ ਇਹ ਵਿਚਾਰਾਂ ਜਿਹੜੀਆਂ ਨੇ ਬੈਠਕਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ।
ਕੀ ਕਹਿਣਾ ਚਾਹੁੰਦਾ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਜ਼ਿਲ੍ਹਾ ਬਠਿੰਡੇ ਦੀ ਸਾਡੇ ਹਲਕਾ ਇੰਚਾਰਜ ਸਾਹਿਬ, ਸਾਡੇ ਸੀਨੀਅਰ ਵਰਕਰ ਸਾਹਿਬਾਨ, ਸਾਰੀ ਜ਼ਿਲ੍ਹੇ ਦੀ ਜਥੇਬੰਦੀ, ਸਰਕਲਾਂ ਦੇ ਪ੍ਰਧਾਨ, ਸਾਰੀਆਂ ਵਿੰਗਾਂ ਦੇ ਪ੍ਰਧਾਨ, ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਜ਼ਿਲ੍ਹੇ ਦੀ ਮੀਟਿੰਗ ਰੱਖੀ ਹੈ। ਮੀਟਿੰਗਾਂ ਸਾਡੀਆਂ ਰੂਟੀਨ 'ਚ ਹੁੰਦੀਆਂ ਰਹਿੰਦੀਆਂ। ਅੱਜ ਵੀ ਇਹ ਮੀਟਿੰਗ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ, ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਇਹ ਮੀਟਿੰਗ ਇੱਥੇ ਰੱਖੀ ਹੈ।
ਅਹ ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਆ ਜਿਹੜੀ ਭਰਤੀ ਆ ਉਹ ਕੰਪਲੀਟ ਹੋ ਗਈ। ਸੇਖੋਂ ਸਾਹਿਬ ਸਾਡੇ ਜ਼ਿਲ੍ਹੇ ਦੇ ਅਬਜ਼ਰਵਰ ਹੈ ਤੇ ਉਹਨਾਂ ਨੇ ਮੀਟਿੰਗ ਰਖਾਈ ਹੈ ਤੇ ਸਾਰੇ ਹਲਕਾ ਇੰਚਾਰਜ ਸਾਹਿਬ ਰੰਪਰੇ ਫੂਲ ਤੋਂ ਇਹ ਵੀ ਨਾਲ ਨੇ ਸਾਰੇ, ਤੇ ਸਾਰੇ ਪਾਰਟੀ ਦੀਆਂ ਚੜ੍ਹਦੀ ਕਲਾ ਵਾਸਤੇ ਸਾਰੀਆਂ ਵਿਚਾਰਾਂ ਹੋਣਗੀਆਂ। ਸਾਰਿਆਂ ਦੇ ਸਾਰੇ ਬਹੁਤ ਉਤਸ਼ਾਹ ਲੋਕਾਂ ਦਾ ਮੀਟਿੰਗ ਦੇ ਵਿੱਚ, ਬਹੁਤ ਵੱਡੀ ਪੱਧਰ ਤੇ ਸਾਡੇ ਵਰਕਰ ਸਾਹਿਬਾਨ ਅੱਜ ਇੱਥੇ ਪੁੱਜੇ ਹੈ।
ਇੱਥੇ ਵਰਕਰ ਸੱਦੇ ਕਿ ਆਮ ਲੋਕ ਵੀ ਨੇ ਇੱਥੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ?
ਇਹ ਵਰਕਰ ਸਾਹਿਬਾਨ ਹੀ ਹੈ ਸਾਰੇ ਜੀ, ਸਾਰੇ ਸਤਿਕਾਰਯੋਗ ਵਰਕਰ ਸਾਹਿਬਾਨ ਹੀ ਸਾਰੇ ਜ਼ਿਲ੍ਹੇ ਦੇ ਵਿੱਚੋਂ ਬੁਲਾਏ ਹੈ ਜੀ।
ਇੱਕ ਜਿਹੜੇ ਨਵੇਂ ਨ- ਜਥੇਦਾਰ ਨਿਯੁਕਤ ਕੀਤੇ ਗਏ ਸੀ, ਉਹਨਾਂ ਨੂੰ ਜਿਹੜੀ ਢਾਈ ਵਜੇ ਕਹਿੰਦੇ ਪੱਗ ਦਿੱਤੀ ਗਈ, ਜਦੋਂ ਮਰਜ਼ਾਦਾ ਤੋਂ ਇਹ ਗਲਤ ਹੈ।
ਉਹਦੇ ਬਾਰੇ ਦੇਖੋ, ਇਹ ਤਾਂ ਉਹ ਸੀਨੀਅਰ ਲੀਡਰ ਹੀ ਕੋਈ ਦੱਸ ਸਕਦੇ ਆ। ਅਸੀਂ ਜ਼ਿਲ੍ਹੇ ਦੀ ਸਾਡਾ ਇਹ ਅੱਜ ਮੀਟਿੰਗ ਹੈ, ਸਾਡਾ ਜ਼ਿਲ੍ਹੇ ਲੈਵਲ ਤੇ ਅਸੀਂ ਦੱਸ ਸਕਦੇ ਹਾਂ।
ਲਗਾਤਾਰ ਗੁਰਦੁਆਰਾ ਸਾਹਿਬ ਨੂੰ ਲੈ ਕੇ ਅਕਾਲੀ ਦਲ ਦਾ ਵਿਵਾਦ ਪੈਂਦਾ ਤੇ ਅੱਜ ਜਿਹੜਾ ਪ੍ਰੋਗਰਾਮ ਫਿਰ ਗੁਰਦੁਆਰਾ ਸਾਹਿਬ 'ਚ ਹੀ ਰੱਖਿਆ, ਲੱਗਦਾ ਨਹੀਂ ਕਿਤੇ ਬਾਹਰ ਜਿਹੜਾ ਪੋਲੀਟੀਕਲ ਹੈ ਕੋਈ ਬਾਹਰ ਰੱਖਣਾ ਚਾਹੀਦਾ ਪ੍ਰੋਗਰਾਮ?
ਨਹੀਂ, ਅਹ ਸ਼ੁਰੂ ਤੋਂ ਜਿਹੜੀਆਂ ਮੀਟਿੰਗਾਂ ਇੱਥੇ ਹਾਜੀ ਰਤਨ ਸਾਹਿਬ ਹੀ ਹੋ ਰਹੀਆਂ। ਸਾਰੇ ਤੁਸੀਂ ਪੁਰਾਣੇ ਬੰਦੇ ਹੋ, ਸਾਰੇ ਤੁਹਾਨੂੰ ਪਤਾ ਹੀ ਹੈ, ਇੱਥੇ ਮੀਟਿੰਗਾਂ ਕਰਦੇ ਰਹੇ ਅਸੀਂ ਸ਼ੁਰੂ ਤੋਂ ਹੀ।
ਨਹੀਂ, ਅਕਾਲੀ ਦਲ ਤਾਂ ਲੱਗਦਾ ਨਹੀਂ ਸ਼ਹਿਰ 'ਚ ਦਫ਼ਤਰ ਹੋਣਾ ਚਾਹੀਦਾ ਜਾਂ ਉੱਥੇ ਜਿਹੜੀ ਕੋਈ ਪੋਲੀਟੀਕਲੀ ਹੋਣੀ ਚਾਹੀਦੀ ਹੈ ਭਾਵੇਂ ਕਿ
ਨਹੀਂ, ਦਫ਼ਤਰ ਜਗ੍ਹਾ ਅਕਾਲੀ ਦਲ ਦੀ ਹੈਗੀ ਆ, ਦਫ਼ਤਰ ਬਿਲਡਿੰਗ ਬਣਨੀ ਸ਼ੁਰੂ ਹੋ ਜਾਊਗੀ, ਉਸ ਤੋਂ ਬਾਅਦ ਫਿਰ ਉੱਥੇ ਹੀ ਜਿਹੜਾ ਹੈਗਾ ਤੇ ਸਾਰਿਆਂ ਦੀ ਅਹ, ਅਸੀਂ ਉਧਰ ਬੀਬਾ ਜੀ ਦੇ ਦਫ਼ਤਰ ਜਿਹੜਾ ਉਧਰ ਪਰਲੇ ਪਾਸੇ ਬਾਹਰ, ਉੱਥੇ ਪਹਿਲਾਂ ਮੀਟਿੰਗ ਕਰਦੇ, ਉਹ ਕਹਿੰਦੇ ਵੀ ਦਫ਼ਤਰ ਬਾਹਰ ਹੈ। ਸਾਰੇ ਕਹਿੰਦੇ ਸੀ ਵੀ ਤੁਸੀਂ ਇੱਥੇ ਹੀ ਰੱਖਿਆ ਕਰੋ ਤੇ ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਆ।
ਇਹ ਇਹ ਤਾਂ ਪੁੱਛਿਆ ਇਹ ਤਾਂ ਪੁੱਛਿਆ, ਲਗਾਤਾਰ ਅਕਾਲੀ ਦਲ ਤੇ ਗੁਰਦੁਆਰਾ ਸਾਹਿਬ ਦੇ ਨੂੰ ਲੈ ਕੇ ਵਿਵਾਦ ਚੱਲਦੇ ਰਹਿੰਦੇ ਆ, ਤਾਂ ਪੁੱਛਿਆ ਵੀ ਇਸ ਕਰਕੇ ਵੀ ਜੇ ਗੁਰਦੁਆਰਾ ਸਾਹਿਬ ਤੋਂ ਬਾਹਰ ਰੱਖੀਆਂ ਜਾਣ ਤਾਂ ਘੱਟੋ ਘੱਟ ਵਿਵਾਦਾਂ ਤੋਂ ਬਚਿਆ।
ਨਹੀਂ, ਕੋਈ ਵਿਵਾਦ ਨਹੀਂ ਜੀ, ਗੁਰੂ ਮਹਾਰਾਜ ਦਾ ਆਸਰਾ ਹੈ। ਸ਼੍ਰੋਮਣੀ ਅਕਾਲੀ ਦਲ ਇਹ ਵੀ ਇੱਕ ਖੇਤਰੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦੀ ਪਾਰਟੀ ਹੈ। ਸ਼ੁਰੂ ਤੋਂ ਇੱਥੇ ਪਹਿਲਾਂ ਮਲੂਕਾ ਸਾਹਿਬ ਪ੍ਰਧਾਨ ਹੁੰਦੇ ਸੀ, ਉਦੋਂ ਵੀ ਸੀ, ਛੋਟੇ ਛੋਟੇ ਹੁੰਦੇ ਇੱਥੇ ਮੀਟਿੰਗ ਕਰਦੇ ਰਹੇ ਆ ਜੋ।